ਇਸ ਤਰ੍ਹਾਂ ਦੇ ਹਾਲਾਤ ਹੈ ਜਿੰਨੇ ਇੱਥੇ ਬੈਠੇ ਇਹਨਾਂ ਨੂੰ ਪੰਜਾ ਚਾਰਾਂ ਨੂੰ ਧਮਕੀਆਂ ਆਈ ਜਾਂਦੀਆਂ ਤੇ ਗੈਂਗਸਟਰ ਲੱਗ ਰਿਹਾ ਇਲੈਕਸ਼ਨ ਘਰ ਵਾਲੀ ਨੂੰ ਕਿਉਂ ਨਹੀਂ ਡੇਟ ਦਿੱਤੀ ਉਹਨਾਂ ਨੇ ਉਹਰੇ ਤੇ ਸਿੱਧਾ ਸਿੱਧਾ ਕਹਿਣਗੇ ਲੋਕ ਵੀ ਗੈਂਗਸਟਰ ਦੀ ਘਰ ਵਾਲੀ ਹੈ ਫਿਰ ਸੱਤ ਸਹਾਰ ਕੇ ਮਜੀਠਿਓਂ ਲਿਆਂਦੀ ਕਾਲੀਦਾਲ ਵਾਲਿਆਂ ਨੇ ਇਹ ਵੀ ਧਰਮੀ ਫੌਜੀ ਦੀ ਬਹੂ ਹੈ ਹੁਣ ਧਰਮੀ ਫੌਜੀ ਵਿਖਾਉ ਸਾਨੂੰ ਕਿੱਥੇ ਹੈ ਹੋਣੀ ਹੋਰੀ ਇਹ ਸਾਡੇ ਐਮਐਲਿਆਂ ਤੇ ਤੇ ਐਮਪੀਆਂ ਤੇ ਵੀ ਕਬਜ਼ਾ ਕਰ ਲੈਣਗੇ ਲੋਕ ਡਰਦੇ ਆ ਬੋਲਣਾ ਨਹੀਂ ਤੁਹਾਨੂੰ ਪਤਾ ਕਿਸੇ ਕੈਂਡੀਡੇਟ ਦਾ ਪਿੰਡ ਹੋਵੇ ਉੱਥੇ ਸਾਰੇ ਜਾ ਕੇ ਵੋਟਾਂ ਮੰਗਦੇ ਆ ਮੰਗਦੇ ਆ ਕਿ ਨਹੀਂ ਮੰਗਦੇ ਬਲੋ ਲੇਕਿਨ ਜਿਹੜਾ ਗੈਂਗਸਟਰ ਦਾ ਪਿੰਡ ਆ ਇੱਥੇ ਅਮ੍ਰਿਤ ਬਾਛ ਦਾ ਉੱਥੇ ਕੋਈ ਵੱੜ ਨਹੀਂ ਸਕਦਾ ਪਿੰਡ ਵਾਲੇ ਡਰਦੇ ਆ ਵੀ ਸਾਡੇ ਨਾ ਆਇਓ ਜੇ ਕਿਸੇ ਨੇ ਝੰਡਾ ਲਾਤਾ ਸਾਡਾ ਬੇੜਾ ਗਰ ਕੋਈ ਫੋਡੇ ਵੀ ਬਣਿਆ ਲੋ ਗੈਂਗਸਟਰ ਤਾਂ ਪਿੰਡ ਚ ਕੋਈ ਨਾ ਕੋਈ ਕਿਉ ਗੈਂਗਸਟਰ ਕਿਵੇਂ ਬੰਦੇ ਹੈ ਵੇਲੇ ਨਿਸ਼ੇੜੀ ਸੌਖਾ ਪੈਸਾ ਨਾ ਗੋਹਾ ਕੂੜਾ ਕਰਨ ਦੀ ਲੋੜ ਹੈ ਨਾ ਪੱਠੇ ਵੰਡਣ ਦੀ ਲੋੜ ਹੈ ਨਾ ਝੋਨਾ ਲਾਉਣ ਦੀ ਲੋੜ ਹੈ ਨਾ ਦੁਕਾਨ ਤੇ ਲੱਗਣ ਦੀ ਲੋੜ ਹੈ ਇੱਕ ਪਿਸਤੌਲ ਖਰੀਦਣੀ ਹੈ ਇੱਕ ਛੁਰੀ ਖਰੀਦਣੀ ਹੈ ਰਾਤ ਨੂੰ ਅਗਲੇ ਦੀ ਗੱਲ ਨਾ ਲਾ ਲੈਣੀ ਹੈ ਵਿਆਹ ਵੀ 20000 ਵਿਆਹ ਵੀ 25000 ਕਾਂਡੇ ਲਾ ਲੈਨੇ ਸਾਡੇ ਕੋਈ ਮੁੰਡੇ ਵਿਚਾਰੇ ਵੇਲੇ ਤੁਰੇ ਫਿਰਦੇ ਆ ਬੜੇ ਨਸ਼ਾਖਾਨਾਲੇ ਇਹ ਹਰੇਕ ਨਾਲ ਹੋਣੀ ਤੁਸੀਂ ਸੈਰ ਕਰਕੇ ਨਾ ਵਿਖਾਓ ਆਪਦੀ ਗਲੀ ਚ ਕਾਂਟੇ ਪਾ ਕੇ ਉਹ ਬੀਬੀ ਵਿਖਾਉਂਦੀ ਆ ਵੀ ਇਹ ਸਪਾਏ ਹੀ ਨਹੀਂ ਪਾਈ ਆ ਪਾਏਗੀ ਤਾਂ ਨਾਲ ਹੀ ਭੈਣੇ ਨਰੀਏ ਕਾਂਡੇ ਲਵਾ ਲੈਣਗੀ ਤੇ ਨਾਲੇ ਕੰਮ ਚੜਾ ਲੈਣਗੀ ਹਾ ਰਮਨ ਮੈਨੂੰ ਪਤਾ ਹੈ ਰਮਨ ਹੈ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਇਹ ਹਾਲਾਤ 'ਚ ਪੰਜਾਬ ਦੇ ਬਚਣਾ ਹੁਣ ਤੁਸੀਂ ਦੋਸਤ ਨਹੀਂ ਆਹ ਵਾਰਿਸ ਪੰਜਾਬ ਹੈ ਜਿਹੜਾ ਆ ਹੁਣ ਮਲੇ ਸੀ ਰਾਹ ਚੋਂ ਦੇ ਕਹਿੰਦੇ ਅੰਮ੍ਰਿਤਪਾਲ ਦੀ ਪਾਰਟੀ ਮੈਨੂੰ ਇੱਕ ਗੱਲ ਦੱਸੋ ਤੁਸੀਂ ਸਿੱਖੋਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੰਨਦਾ ਨਹੀਂ ਆ ਵੇਖੋ ਕੋਈ ਨਾਗ ਧਾਗਾ ਕਵੀਤ ਨਾ ਹਾਂ ਮੈਂ ਦੂਜੇ ਧਰਮਾਂ ਦਾ ਵੀ ਸਤਿਕਾਰ ਕਰਦਾ ਰਮਨ ਜੀ ਚਾਹੇ ਮੰਦਰ ਹੈ ਚਾਹੇ ਮਸਜਿਦ ਹੈ ਹਰ ਚਾਹੇ ਗਰੀਬ ਬੰਦਾ ਹੈ ਦਮਨਵੀ ਤੱਕ ਸਾਲ ਸੀਗੀ ਸਾਡੇ ਅੰਮ੍ਰਿਤਸਰ ਸਾਹਿਬ ਉਹਨਾਂ ਦੇ ਮੁਖੀ ਹੁੰਦੇ ਜਿਹੜੇ ਪ੍ਰਚਾਰ ਕਰਦੇ ਸਿੱਖੀ ਦਾ ਗੁਰਮਤ ਦਾ ਸਿੱਖ ਸਿਧਾਂਤਾਂ ਦੇ ਲਈ ਲੜਦੇ ਆ ਸਿੱਖ ਮੁੱਦਿਆਂ ਤੇ ਲੜਦੇ ਆ ਪਰ ਉਹਨਾਂ ਦਾ ਬੰਦਾ ਕੋਈ ਰਾਜਨੀਤੀ ਚ ਨਹੀਂ ਆਇਆ ਕਿ ਆਇਆ ਬੋਲੋ ਆ ਬਾਬਾ ਧੂਮਾਂ ਜੀ ਆ ਹੁਣ ਦੰਮੀ ਤੇ 30 ਸਾਲ ਦੇ ਆਗੂ ਮੈਂ ਤਾਂ ਵੇਖਿਆ ਨਹੀਂ ਵੀ ਉਹ ਐਮਐਲਏ ਦਾ ਇਲੈਕਸ਼ਨ ਲੜ ਲੱਗ ਪਏ ਬੋਲੋ ਜੀ ਅਮਰਿਤਪਾਲ ਤਾਂ 35 ਸਾਲ ਦੁਬਈ ਲਾ ਕੇ ਹੁਣ ਆ ਗਿਆ ਹੁਣ ਰਾਜਨੀਤਿਕ ਬਨਣਾ ਚਾਹੁੰਦਾ ਉਹਨੂੰ ਫੇਰੇ ਇਹ ਨਾ ਕਰੋ ਵੀ ਸਿੱਖੀ ਦਾ ਫਰਮਾਨ ਆ ਗਿਆ ਉਹ ਸਾਡੇ ਵਰਗਾ ਹੀ ਲੀਡਰ ਬਣ ਗਿਆ ਅਕੇ ਉਹਨੇ ਪਾਰਟੀ ਬਣਾ ਦੀਏ ਸਾਡੇ ਤੇਰੇ ਵਿੱਚ ਕੋਈ ਫਰਕ ਨਹੀਂ প্রচার করো গরমদ দা پھر ਤੁਸੀਂ politix دی لیبری دی گل نہ کرو نشہ ਜਿਹੜਾ ਛਡਾਉਣਾ ਹੈ ਸਿੱਖੀ ਦਾ ਪ੍ਰਚਾਰ ਕਰਕੇ ਵੀ ਅਮਰਿਸ਼ਕਾ ਕੇ ਵੀ ਛਡਾਇਆ ਜਾ ਸਕਦਾ ਹੈ ਕਿ ਮੁੱਖ ਮੰਤਰੀ ਬਣ ਕੇ ਹੀ ਛੁੱਟੂਗਾ ਪਹਿਲਾਂ ਆਦਿਆਂ ਨੇ ਤਾਂ ਕਿਸੇ ਨੇ ਛਡਾਇਆ ਨਹੀਂ ਜਿਹੜੇ ਇਹ ਨੂੰ ਪਹਿਲਾਂ ਬਣੇ ਸਾਰੇ ਸੋ ਇਹਨਾਂ ਗੱਲਾਂ ਤੇ ਗੌਰ ਫਰਮਾਓ ਤੇ ਬੀ ਜੇ ਪੀ ਨੂੰ ਤੁਸੀਂ ਜਾਣਦੇ ਹੋ 750 ਸਾਡਾ ਕਿਸਾਨ ਬਾਰਡਰ ਤੇ ਮਾਰਿਆ ਐਮਐਸਪੀ ਲੈਣ ਗਿਆ ਦੇ ਗਰੰਟੀ ਐਮਐਸਪੀ ਦਾ ਕਾਂਗਰਸ ਨੇ 1964 ਤੇ ਦਿੱਤੀ ਸਰਦਾਰ ਸਾਹਿਬ ਥੋੜੀ ਕਣਕ ਤੇ ਝੋਨਾ ਕਾਂਗਰਸ ਪਾਰਟੀ ਨੇ ਸਰਕਾਰੀ ਖਰੀਦ ਦਾ ਕਾਨੂੰਨ ਬਣਾਇਆ ਸੀ ਇਹ ਕਾਂਗਰਸ ਨੇ ਦਿੱਤੀ ਹੈ ਇਹਦਾ ਤੋੜਨ ਨੂੰ ਫਿਰਦਾ ਮੋਦੀ ਹੁਣ ਮੈਨੂੰ ਦੱਸੋ ਕਈ ਫਿਰਦੇ ਇੱਥੇ ਮੋਦੀ ਵਾਲੇ ਮੋਦੀ ਨੂੰ ਐਨੇ ਬੰਦੇ ਬੈਠੇ ਐ ਮੋਦੀ ਨੇ ਬਈ ਤੁਹਾਨੂੰ ਕੀ ਦਿੱਤਾ ਹੈ ਮੋਦੀ 12 ਸਾਲਾਂ ਦਾ ਪ੍ਰਧਾਨ ਮੰਤਰੀ ਐ ਕਿਹੜੀ-ਕਿਹੜੀ ਮੇਰੀ ਬੇਬੇ ਦੇ ਖਾਤੇ 'ਚ ਮੋਦੀ ਦੇ ਪਹੇ ਆਏ ਮੜਾ ਹੱਥ ਖੜਾ ਕਰਿਓ ਕੀ ਵੀ ਕਿਰਾ ਮੁੰਡਾ ਲਾਤਾ ਪਹਿਲਾਂ ਫੌਜ 'ਚ ਭਰਤੀ ਹੋ ਜਾਂਦੇ ਸੀ ਲੋਕ ਹੁਣ ਉਹ ਵੀ ਅਗਨੀ ਵੀਰ ਕਰਤੀ ਮੋਦੀ ਨੇ ਮਰ ਜਾਣੇ ਨੇ ਉਹ ਵੀ ਕੰਮ ਖਰਾਬ ਕਰ ਦਿੱਤਾ ਬੋਲੋ ਲੱਖ ਬੰਦਾ ਖਾਲੀ ਪਈ ਆ ਫੌਜ ਦੀ ਭਰਤੀ ਉਹ ਸਰਦਾਰ ਸਾਹਿਬ ਕਾਂਗਰਸ ਦਾ ਰਾਜ ਹੁੰਦਾ ਸੀ ਗਿਆਨੀ ਜੈਲ ਸਿੰਘ ਦੇਸ਼ ਦਾ ਰਾਸ਼ਟਰਪਤੀ ਹੁੰਦਾ ਸੀ ਇੱਕ ਗੁਰਦੁਆਰੇ ਦੇ ਪਾਠ ਕਰਨ ਵਾਲਾ ਬੰਦਾ ਪਾਗ ਵਾਲਾ ਅੱਜ ਪੰਜਾਬ ਦਾ ਕੋਈ ਪਾਗ ਵਾਲਾ ਬੰਦਾ ਨਹੀਂ ਹੈ ਓਏ ਤਰਨਤਾਰਨ ਦੇ ਸਰਦਾਰੋ ਬੂਟਾ ਸਿੰਘ ਰੰਗਰੇਟਾ ਗੁਰੂ ਦਾ ਬੇਟਾ ਮਧਵੀ ਸਿੰਘ ਦੇਸ਼ ਦਾ ਗ੍ਰਹਿ ਮੰਤਰੀ ਬਨਾਇਆ ਪੱਠੇ ਪਾਉਣ ਵਾਲਾ ਬੰਦਾ ਕਾਂਗਰਸ ਪਾਰਟੀ ਨੇ ਸਾਹ ਸਗੇ ਜੀ ਮਨਮੋਹਨ ਸਿੰਘ ਖੰਬੇ ਥੱਲੇ ਬਹਿ ਕੇ ਪੜ੍ਹਾਈ ਕਰਦਾ ਸੀ ਪਾਗ ਵਾਲਾ 10 ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਬਨਾਇਆ 75 ਸਾਲਾਂ 'ਚ ਕਦੇ ਫੌਜਾਂ ਦਾ ਜਰਨੈਲ ਪਾਗ ਵਾਲਾ ਨਹੀਂ ਬਣ ਦਿੱਤਾ ਸਰਕਾਰਾਂ ਨੇ ਕਾਂਗਰਸ ਪਾਰਟੀ ਨੇ ਮਨਮੋਹਨ ਸਿੰਘ ਨੇ ਦੋ ਪਾਗ ਵਾਲੇ ਜਰਨੈਲਾਂ ਨੂੰ ਫੌਜਾਂ ਦਾ ਜਰਨੈਲ ਬਨਾਇਆ ਜਰਨੈਲ ਜੇ ਜੇ ਸਿੰਘ ਤੇ ਵਿਕਰਮ ਸਿੰਘ ਸਾਥ ਸੰਗਤ ਅੱਜ 12 ਸਾਲ ਹੋ ਗਏ ਨਰਿੰਦਰ ਮੋਦੀ ਐ ਇੱਕ ਪਾਗ ਵਾਲਾ ਸਰਦਾਰ ਪੰਜਾਬ ਦਾ ਹਿੰਦੂਸਤਾਨ ਦੀ ਸਰਕਾਰ ਚ ਨਹੀਂ ਹੈ ਇੱਕ ਉਹ ਤੁਸੀਂ ਪੰਜਾਬ ਨਸ਼ਾ ਮੁਕਤ ਕਿਸਾ ਕਰਨਾ ਹੈ ਇਹ ਤੱਕ ਤੇ ਭੁਖ ਮੰਤਰੀ ਨਸ਼ਾ ਮੁਕਤ ਨਹੀਂ ਹੋ ਸਕਦਾ ਤੇ ਪੈਰ ਤੇ ਦੋਵੇਂ ਉੱਤੇ ਸਿਰਸੋ ਤੇ ਦਿੰਦਾ ਇੱਥੋਂ ਨਸ਼ਾ ਮੁਕਤ ਕੀ ਹੋਣਾ ਹੈ ਇਸ ਪੁਲਿਸ ਨੂੰ ਕੰਟਰੋਲ ਕੌਣ ਕਰੇ ਵੱਡੇ ਪੈਮਾਨੇ ਤੇ ਜਿੰਨੀ ਗੁੰਡਾਗਰਦੀ ਹੋ ਰਹੀ ਹੈ ਗੈਂਗਸਟਰ ਦਾ ਨਸ਼ੇ ਦਾ ਪਰਮਾਰ ਗੁੰਡਾਗਰਦੀ ਲੁੱਟਕ ਸੋਟਕ ਇਹ ਸਾਰੇ ਜਿਹੜੀ ਇਥੋਂ ਦੀ ਪੁਲਿਸ ਹੈ ਪੰਜਾਬ ਦੀ ਇਹ ਇਹਨਾਂ ਨੂੰ ਦੇਖ ਰੱਖ ਚੋਰੇ ਕਿ ਸੋਸ਼ਲ ਨੂੰ ਕਿ ਡਾਰਨ ਸੁਬਿਛनोई ਮੁਹਾਲੀ ਤਰੀਕ ਤੇ ਆਏ ਇਹਨਾਂ ਦਾ ਜਿਹੜਾ ਸਭ ਤੋਂ ਟੌਪ ਦਾ ਕੈਸਪੀ ਸੀ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਜਿਹਦਾ ਕੰਮ ਸੀ ਉਹਨੂੰ ਵਾਪਸ ਇਹਦੇ ਚ ਬਚਾਣਾ ਉਹ ਨੂੰ ਕਿਉਂ 25 ਕਿਲੋਮੀਟਰ ਦਰਨ ਲੈ ਕੇ ਜਾਂਦਾ ਸੀ ਇਹ ਇੱਥੇ ਆਪਣਾ ਟੈਲੀਫੋਨ ਕੱਢ ਕੇ ਸਵਾ ਘੰਟੇ ਦੀ ਇੱਕ ਨੈਸ਼ਨਲ ਟੀਵੀ ਚੈਨਲ ਨਾਲ ਇੰਟਰਵਿਊ ਕਰਾਣਾ। ਇਹਨਾਂ ਨੂੰ ਦੱਸੋ ਕਿ ਸਦਾ ਨਾ ਪੰਜਾਬੀਆਂ ਦਾ ਨਹੀਂ ਬਣਾ। ਕਿਉਂਕਿ ਇਹ ਪੰਜਾਬ ਪੁਲਿਸ ਤੋਂ بڑا ਕੋਈ ਕਮਲ ਹੋ ਸਕਦਾ। ਰਾਜ ਆ ਲੈਣ ਤੋਂ ਕਾਂਗਰਸ ਦਾ ਸਾਨੂੰ ਪਤਾ ਇਹ ਨੁਕੇਲ ਕਿਸ ਤਰ੍ਹਾਂ ਪਾਣਾ। ਇਹ ਸੇ ਪੁਲਿਸ ਨੂੰ ਨੁਕੇਲ ਕਾਂਗਰਸ ਦੀ ਲੀਡਰਸ਼ਿਪ ਤੋਂ ਬਣਾ ਨਾ ਪਹਿਲੇ ਪਈ ਨਾ ਹੁਣ ਪਈ। ਆਲੇ ਦੋ ਇੱਕ ਮਹੀਨੇ ਤੋਂ ਬਾਅਦ ਤੁਹਾਨੂੰ ਫੋਨ ਕੀਤਾ ਟੈਲੀਫੋਨ ਨਿੱਕੇ ਨੂੰ ਆਇਆ ਕਰੇਗਾ ਇਸ ਕਰਕੇ ਮੈਂ ਤੁਹਾਨੂੰ ਕਰ ਰਿਹਾ <table> ਤੁਹਾਡੀ ਜ਼ਿੰਦਗੀ ਮਹਿਫੂਜ਼ ਕਰੀ ਤੁਹਾਡੀ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਕਰੀ ਸਾਡੇ ਦੁਕਾਨਦਾਰਾਂ ਦੀ کاروبار ਮਹਿਫੂਜ਼ ਕਰਨਾ ਸਾਡੇ ਗਰੀਬ ਵਰਗ ਦਾ ਭਾਵੇਂ ਦਲਿਤ ਭਾਈਚਾਰਾ ਸਾਡੀਆਂ ਪਛਰੀਆਂ ਸ਼ਰੇਣੀਆਂ ਨੇ ਸਾਡਾ ਕਿਸਾਨ ਹੈ ਉਹਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ ਕਾਰੋਬਾਰ ਨੂੰ ਪ੍ਰੋਟੈਕਟ ਕਰਨਾ ਤੇ ਆਂਦੇ ਟਾਈਮ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਤੇ ਆਪਣਾ ਵਾਗ ਦਾ ਬਾਰਡਰ ਉਹ पार ਵਾਸਤੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਪਹਿਲੇ ਜਿਹੜਾ ਸਿਲਕ ਰੂਟ ਸੀ ਦਰੇ ਖਾਇਬਰ ਤੋਂ ਜਿਹੜਾ ਤੁਰਦਾ ਹੋਇਆ ਪਸ਼ਾਵਰ ਰਾਵਰ ਪਿੰਡੀ ਲਾਹੌਰ ਅੰਮ੍ਰਿਤਸਰ ਤੇ ਇਹ ਤੋਂ ਦਿੱਲੀ ਤੱਕ ਜਾਂਦਾ ਸੀ ਇਹ ਵੀ ਖਰਾਬ ਨਹੀਂ ਨਹੀਂ ਉਹ ਨਹੀਂ ਸਾਡੇ ਨੌਜਵਾਨ ਬੱਚਿਆਂ ਨੂੰ ਕਾਰੋਬਾਰ ਮੇਰੇ ਵੀਰੋ ਪੰਜਾਬ ਦੀ ਤਰੱਕੀ ਤੇ ਵਿਸ਼ੇਸ਼ ਤੌਰ ਸਾਡੀ ਬਾਰਡਰ ਵੈਲ ਦੀ ਤਰੱਕੀ ਤਾਂ ਹੋਏਗੀ ਜੇ ਕਾਰੋਬਾਰ ਖੁੱਲੇਗਾ ਸਾਰੀਆਂ ਟ੍ਰੇਡਿੰਗ ਹਾਊਸਸ ਹਿੰਦੁਸਤਾਨ ਦੇ ਵੱਡੀਆਂ ਕੰਪਨੀਆਂ ਰਾਜਪੁਰੇ ਤੋਂ ਲੈ ਕੇ ਅਮਰਸਰ ਤੱਕ ਆ ਸਾਰੀ ਇੰਡਸਟਰੀ ਇੱਥੇ ਆਏਗੀ ਨੌਜਵਾਨਾਂ ਨੂੰ ਕੰਮ ਮਿਲੇਗਾ ਬਾਹਰ ਵੀ ਜਿਹੜਾ ਸਾਡਾ ਨੌਜਵਾਨ ਗਿਆ ਉਹ ਵੀ ਇੱਥੇ ਆਪਣਾ ਧੁਜਾ ਕਾਰੋਬਾਰ ਆਪਣੇ ਗੁਣਵਾ ਪੀੜਾ ਬਗੰਬਰਾ ਤੇ ਸੂਰਬੀ ਦਾ ਦੀ ਸਫਲਤਾ ਤੇ ਸ਼ੁਰੂ ਕਰੇਗਾ ਮਰਮੋੜ ਸਿੱਧਾ ਕਾਇਤੀਨ ਦੀ ਦੂਰ ਹਸਤੋ ਆ 10-12 ਸਾਲ ਪਹਿਲਾਂ ਡਾਕਟਰ ਸਾਹਿਬ ਤੇ ਟਾਈਮ ਤੇ ਖਲਾ ਵਪਾਰ ਕਰਦੇ ਦੇਸ਼ ਨਾਲ ਚੱਲਦਾ ਸੀ ਮੈਂ ਨਾਲ ਦੇ ਦੇਸ਼ ਤੇ ਮੁਕਾਬਲੀ ਗੱਲ ਨਹੀਂ ਕਰਦਾ ਮੈਂ ਏਸ਼ੀਆ ਨਾਲ ਕਰੇ ਜੋਰ ਉਪਰਾਂ ਕਰਨੇ ਡਾਕਟਰ ਸਾਹਿਬ ਤੇ ਟਾਈਮ ਤੇ ਵੀ ਆਲੂ ਇੱਥੋਂ ਜਾਂਦਾ ਸੀ ਟਮਾਟਰ ਤੁਹਾਡਾ ਜਾਂਦਾ ਸੀ ਮਟਰ ਇੱਥੋਂ ਜਾਂਦਾ ਸੀ ਬਹੁਤ ਸਾਰੀ ਆਈਟਮ ਇੱਥੇ ਜਾਂਦੀਆਂ ਸੀ 5-500 ਟਰੱਕ ਰੋਜ਼ ਅੰਮ੍ਰਿਤਸਰ ਤੋਂ ਲੈ ਕੇ ਵਾਗੇ ਦਾ ਖੜਾ ਰਹਿੰਦਾ ਸੀ ਗੰਡੀ ਪਿੰਡ ਵਾਲੀ ਸੜਕ ਸਾਰੀ ਭਰੀ ਹੁੰਦੀ ਹੈ ਸਹੀ ਹੈ ਕਿ ਨਹੀਂ ਸਰਦਾਰ ਸਾਹਿਬ ਤੁਸੀਂ ਇਹ ਵੇਖਿਆ ਜੇ ਤਾਂ ਬਾਹਰ ਖੜੀ ਕਰੋ ਤਾਂ ਪਤਾ ਤਾਂ ਲੱਗੇ ਲੋਕਾਂ ਨੂੰ ਆ ਸਾਰਾ ਟੀਵੀ ਚੈਨਲ ਕੀ ਹੈ ਤੁਹਾਨੂੰ ਸਾਰਿਆਂ ਨੂੰ ਫੋਲੋ ਕਰ ਰਹੇ ਇਹ ਜੇ ਕੰਮ ਹੋ ਸਕਦਾ ਅਗਾ ਭਿਓ ਨਾ ਇਸ ਖਿੱਤੇ ਦੀ ਤਰੱਕੀ ਸਰਦਾਰ ਸਾਹਿਬ ਕਦੋਂ ਹੋਈ ਇਸ ਖਿੱਤੇ ਦੀ ਤਰੱਕੀ ਉਦੋਂ ਹੋਈ ਜਦੋਂ ਮਰਦੇ ਮਜਾਹਿਸ ਦਾ ਪ੍ਰਤਾਪ ਸਿੰਘ ਇੱਥੇ 1956 ਤੋਂ 64 ਤੱਕ ਡਾਕਟਰ ਮਨੋਹਰ ਸਿੰਘ ਗਿੱਲ ਇੱਥੇ ਸਾਬ ਹਰਦੇਵ ਸਿੰਘ ਤੇ ਲੋਹੇ ਇੱਥੇ ਸਾਬ ਬੂਟਾ ਸਿੰਘ ਦੀ ਇੱਥੇ ਤੋ ਮੇਰੀ ਬੇਤੀ ਹੈ ਬਹੁਤ ਔਲਾ ਸੀ ਆ ਮੇਰੀ ਚੰਗੀ ਤਰ੍ਹਾਂ ਖਬਰ ਕਸੇ ਕਾਢੋ ਪ੍ਰਾਹੋ ਇੰਟੈਲੀਜੈਂਸ ਦੀਆਂ ਰਿਪੋਰਟਾਂ ਦੇ ਮੁਤਾਬਕ ਕਾਂਗਰਸ ਬਿਲਕੁਲ ਇਸ ਟਾਈਮ ਕਾਮਯਾਬੀ ਦੇ ਨੇਰੇ ਇੱਥੇ ਹਰਪ੍ਰੀਤ ਗਊਵਾਲ ਜੀ ਮੈਂ ਕਰਿਆ ਉਹਨਾਂ ਕੇ ਜੇ ਤੇਰੇ ਕੋਲ ਇੰਨੀ ਤਾਕਤ ਹੈਗੀ ਹੁਣ ਕਿਉਂ ਨਹੀਂ 5 ਲੱਖ ਰੁਪਏ ਲਿਆ ਕੇ ਦੇ ਸਕਦੇ ਸਰਕਾਰ ਤੋਂ ਦੇਖੋ ਆ ਝਾੜੂ ਵਾਲੇ ਨੇ ਪ੍ਰਬਾਧ ਕਰਤਾ ਪੰਜਾਬ ਕਿੰਨੀ ਵੱਡੀ ਧੰਗੀ ਮਾਰੀ ਸਾਰੇ ਬੀਬੀਓ ਕਹਿੰਦੇ ਸੀ 1000 ਰੁਪਏ ਦੇਵਾਂਗੇ ਦਿੱਤਾ 1000 ਰੁਪਏ ਅੱਛਾ ਜੇ ਹਰਮੀਤ ਮੋਟਾ ਲੈਣ ਆਇਆ ਨਾ ਉਹਨਾਂ ਕੇ 45000 ਸਾਡੇ ਇੱਕ ਬੰਦੇ ਇੱਕ ਬੀਬੀ ਦਾ ਬਣ ਗਿਆ ਪਹਿਲੇ 45000 ਦੇ ਦੇ ਫਿਰ ਅਸੀਂ ਗੱਲ ਕਰਾਂਗੇ ਆ ਤਾਂ 10 ਰੁਪਏ ਦੇ ਨਾਲ ਨਹੀਂ ਆ ਤਾਂ ਇਹ ਮਾੜਿਆ ਝਾੜੂ ਵਾਲੇ ਤੁਸੀਂ ਦੇਖ ਲਓ ਕਿਸਾਨ ਤਾਂ ਵੀ ਟਰਾਲੀਆਂ ਹੀ ਚੋਰੀ ਕਰਕੇ ਲੈ ਗਏ ਸਿਲੰਡਰ ਚੋਰੀ ਕਰਕੇ ਲੈ ਗਏ ਭਾਂਡੇ ਚੱਕ ਕੇ ਲੈ ਗਏ ਮੈਂ ਬੀਬੀਆਂ ਨੂੰ ਕਹਿੰਦਾ ਜੇ ਕੱਪੜੇ ਧੋਵੇਂ ਹੁੰਦੀਆਂ ਬਾਹਰ ਨਾ ਕੰਗਿਆ ਕਰੋ ਉਹ ਵੀ ਚੱਕ ਕੇ ਲੈ ਜਾਈਏ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਓ ਦੇਖੋ ਆਹ ਪਾਰਟੀ ਆ ਜਿਹੜੀ ਸਾਰੇ ਧਰਮਾਂ ਦਾ ਸਰਕਾਰ ਕਰਦੀ ਹੈ ਸਾਰਿਆਂ ਨਾਲ ਪਿਆਰ ਕਰਦੀ ਹੈ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਗਰਪਾਲ ਸਾਹਿਬ ਨੇ ਕਿੰਨੀ ਖਮਸੂਰੀ ਦੀ ਇਹ ਸਜਾਇਆ ਕਰੋੜਾ ਰੁਪਏ ਲਾ ਕੇ ਨਾਲ ਦੇ ਨਾਲ ਦੁਰਗਿਆ ਮੰਦਿਰ ਨੂੰ ਵੀ ਸਜਾਇਆ ਨਾਲ ਤੇਰਾ ਭਗਵਾਨ ਵਾਲਮੀਕੀ ਦਾ ਪਵਿੱਤਰ ਸਥਾਨ ਕਰਾਲਗੜ੍ਹ ਵੀ 300 ਕਰੋੜ ਰੁਪਏ ਲਾ ਕੇ ਸਜਾਇਆ ਉਵੇਂ ਰਵੀਦਾਸ ਜੀ ਮਹਾਰਾਜ ਦਸਤਾਨ ਉੱਥੇ ਵੀ ਪੈਸੇ ਲਾਏ ਦੇਖੋ ਆਖ ਸ਼ੋਮਨੀ ਕਾਲੀ ਦਲ ਗੁਰੂ ਸਾਹਿਬ ਦੀ ਦਸਿਆ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਗੁਰੂ ਸਾਹਿਬ ਨੇ ਕਿਹਾ ਸਤੱਤ ਦੇ ਭਲੇ ਦੇ ਸੋਚੋ ਸਾਰਿਆਂ ਦੇ ਭਲੇ ਦੇ ਸੋਚੋ ਸਾਰੇ ਧਰਮਾਂ ਦਾ ਸਤਕਾਰ ਕਰੋ ਸਾਰੇ ਧਰਮਾਂ ਨੂੰ ਇਕੱਠੇ ਪਿਆਰ ਨਾਲ ਰੱਖੋ ਆਹ ਐ ਸੋਚ ਕਾਲੀ ਦਲ ਵੀ ਇਹ ਤੇ ਆਈ ਖੋਜ ਕਰਕੇ ਜਦੋਂ ਕਾਲੀ ਦਲ ਦੀ ਸਰਕਾਰ ਆਉਣੀ ਹੋਵੇ ਅਮਨ ਸ਼ਾਂਤੀ ਭਾਈਚਾਰੇ ਸਾਜੂ ਹੁੰਦੀ ਹੈ ਪੰਜਾਬ ਵਿੱਚ ਤੇ ਚੱਕੀ ਹੁੰਦੀ ਹੈ ਪੰਜਾਬ ਗੱਲੀ ਆ ਗਲ ਦੀ ਜੋ ਕੁਝ ਵੀ ਬੜਿਆ ਪੰਜਾਬ ਉਹਦਾ ਹੀ ਬਣਿਆ ਕਿ ਉਹ ਕਾਲੀ ਦਲ ਦੀ ਸਰਕਾਰ ਅੱਜ ਜਿੱញਾ ਬਿਜਲੀ ਦੇ ਥਰਪਲ ਪ੍ਰਾਣ ਦਾ ਬਿਜਲੀ ਆਉਂਦੀ ਨਾ ਥਰਪਲ ਪ੍ਰਾਣ ਦਾ ਆਉਂਦੀ ਹੈ ਸਾਰੇ ਕਾਲੀ ਦਲ ਨੇ ਬਣਾਏ ਹੈ ਜਿੰਨੀਆਂ ਵੀ ਸੜਕਾਂ ਤੁਸੀਂ ਦੇਖ ਲਓ ਥੋੜੇ ਤਰਨਤਾਂ ਤੋਂ ਬਠਿੰਡੇ ਜਾਣ ਪਟਾਣਕੋਟ ਜਿਹੜਾ ਅੰਮ੍ਰਿਤਸਰ ਸਾਰੀਆਂ ਸੜਕਾਂ ਕਾਲੀ ਦਲ ਨੇ ਬਣਾਈਆਂ ਸਾਰੇ 에어ਪੋਰਟ ਕਾਲੀ ਦਲ ਨੇ ਬਣਾਏ ਸਾਰੇ ਕਾਲਜ ਦੀਆਂ ਯੂਨੀਵਰਸਿਟੀਆਂ ਕਾਲੀ ਦਲ ਨੇ ਬਣਾਈਆਂ ਇਤਨੀ ਵਿਸ਼ਾਲੀ ਮੈਂ ਕਹਿੰਦਾ ਵੀ ਨਿਸ਼ਾਨੀ ਤੁਹਾਨੂੰ ਕਾਂਗਰਸ ਸਰਕਾਰ ਦੀ ਨਹੀਂ ਮਿਲੂਗੀ ਨਿਸ਼ਾਨੀ ਕੀ ਜਿਹੜਾ ਕੰਮ ਅਸੀਂ ਦਿਂਦੇ ਸੀ ਸੇਵਾ ਕਰਦੇ ਸਾਰਾ ਕੁਝ ਬੰਦ ਹੋ ਗਿਆ ਹੁਣ ਤਾਂ ਆਟਾਦਰ ਵੀ ਬੰਦ ਕਰਤਾ ਇਹਨਾਂ ਨੇ ਨੀਲੇ ਕਾਰਡ ਕੱਟ ਕੇ ਹੁਣ ਆਟਾਦਰ ਮਿਲਦਾ ਹੀ ਨਹੀਂ ਆ ਇਹ ਥੋੜੀ ਜਿਹੀ ਕੰਕਰੀਟ ਦਿੰਦੇ ਆ ਪੰਜਾਬ ਸਰਕਾਰ ਦੀ ਨਹੀਂ ਐ ਆ ਸੈਂਟਰ ਦੀ ਸਕੀਮ ਐ 6 ਮਹੀਨੇ ਤੱਕ ਕਿਉਂ ਦੇ ਬਾਅਦ ਨਹੀਂ ਸ਼ਗਨ ਜੀ ਬੰਦ ਹੋਏ ਹੋਏ ਐ ਪੈਸ਼ਨਾ ਕਹਿੰਦੇ ਸੀ 2500 ਤੋਂ ਘੱਟ-ਘੱਟ ਮਸਾ ਪਹਿਲੇ ਦਿੰਦੇ ਐ ਮੁਲਾਜ਼ਮਾਂ ਨੂੰ ਡਾ ਢੀਏ ਦਿੱਤਾ ਨਾ ਕੁਸ਼ਤ ਜੇ ਤੁਸੀਂ ਵਾਪਸ ਕੇਰੇ ਤੇ ਖੁਸ਼ੀਆਂ ਲਿਆਉਣੀਆਂ ਆਓ ਇਕੱਠੇ ਹੋ ਜੀ ਜੇ ਵਾਪਸ ਮੈਂ ਤੁਹਾਨੂੰ ਇੰਨਾ ਵਾਦਾ ਕਰਦਾ ਜਿਸ ਦਿਨ ਤੁਸੀਂ ਸ਼ਰਮ ਨਹੀਂ ਕਾਲੀ ਗਲ ਨਹੀਂ ਸਰਕਾਰ ਲਿਆਂਦੀ ਉਸੇ ਦਿਨ ਤੋਂ ਤੁਹਾਨੂੰ ਇਸ ਆਟਾਦਨ ਕੜਕਨਾ ਨਾ ਨਿੱਮੀ ਸ਼ੁਰੂ ਹੋ ਜੂਗੀ ਨਾਲ ਨਾਲ ਸ਼ਗਨ ਮਿਲਣਾ ਸ਼ੁਰੂ ਹੋ ਜਾਣਗੇ ਨਾਲ ਨਾਲ ਤੁਹਾਡੀਆਂ ਪੈਨਸ਼ਨ 2500 ਤੋਂ ਵਧਾ ਲਾਂਗੇ ਕਿ ਨਾਲ ਦੇ ਨਾਲ ਤੁਹਾਨੂੰ ਮੈਡੀਕਲ ਕਾਰਡ ਸੁਸਾਇਆਂ ਜਿੱਤੇ ਨਾਲ ਦੇ ਨਾਲ ਸ਼ੁਰੂ ਹੋ ਜਾਣਗੇ ਨਾਲੇ ਮੈਂ ਹੋਰ ਕਹਿਣਾ ਚਾਹਾਂ ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਵਾਦਾ ਕਰਦਾ ਸਰਕਾਰ ਬਣਾ ਦਿਓ ਮੇਰੀ ਸਰਕਾਰ ਵਿੱਚ ਪੂਰੇ ਪੰਜਾਬ ਵਿੱਚ ਹਰ ਗਰੀਬ ਕੋਲ ਇੱਕ ਮਕਾਨ ਜ਼ਰੂਰ ਹੋਊਗਾ ਕੋਈ ਕਿਰਾਏ ਤੇ ਨਹੀਂ ਰਹੂਗਾ ਆ ਗਰੰਟੀ ਦਿੰਦਾ ਐ ਤੁਸੀਂ ਜਾਣਦੇ ਹੋ ਅੱਜ ਤੱਕ ਅਸੀਂ ਜੋ ਗਿਆ ਕਰਕੇ ਦਿਖਾਇਆ ਅਸੀਂ ਕਿਤੇ ਵੀ ਆਪਣੇ ਪਰਿਵਾਰ ਨਾਲ ਝੂਠ ਨਹੀਂ ਬੋਲਾਂਗੇ ਕਿਉਂਕਿ ਅਸੀਂ ਜੀਉਣਾ ਮਰਨਾ ਸੋਲੇ-ਗਲੇ ਐਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੇਖੋ ਬੀਬੀ ਜੀ ਉਮੀਦਵਾਰ ਖੜੇ ਹੋਏ ਇਹਨਾਂ ਦੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਗੁਰੂ ਘਰ ਤੇ ਹਮਲਾ ਹੋਇਆ ਇਹਨਾਂ ਦੇ ਘਰਵਾਲੇ ਫੌਜ ਸੀ ਐਨਾ ਦੁੱਖ ਲੱਗਿਆ ਕਿ ਸਾਡੇ ਗੁਰੂ ਘਰ ਤੇ ਹਮਲਾ ਹੋ ਗਿਆ ਆ ਕਾਂਗਰਸ ਨੇ ਕੀਤਾ ਉਹਨਾਂ ਨੇ ਜੋਰ ਤਿਆਰ ਸੀ ਚੱਕ ਕੇ ਰੱਖਿਆ ਕਰਨ ਵਾਸਤੇ ਚੱਲ ਪਏ ਇਹਨਾਂ ਨੂੰ ਘੇਰੇ ਪਏ ਕਈ ਸਿੱਖ ਸ਼ਹੀਦ ਹੋਏ ਕਈਆਂ ਨੂੰ ਫੜ ਕੇ ਸਾਰਿਆਂ ਨੂੰ ਫੜ ਕੇ ਅੰਦਰ ਕੀਤਾ 8-8 ਸਾਲ ਲੱਗ ਕੇ ਆਏ ਆਪਣੇ ਧਰਮ ਵਾਸਤੇ ਤੇ ਕਾਂਗਰਸੀ ਉਹ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਗੁਰੂ ਘਰਾਂ ਤੇ ਹਮਲਾ ਕੀਤਾ ਫਰਕ ਪਛਾਣੀਏ ਮੈਂ ਜਿੰਨੀਆਂ ਦਿੱਲੀ ਵਾਲੀਆਂ ਪਾਰਟੀਆਂ ਬਚ ਗਈਏ ਮੈਂ ਬਰਾਂਪੁਰਾ ਦੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਸਾਰਾ ਪੰਜਾਬ ਤੁਹਾਡੇ ਨੂਰ ਦੀ ਗੱਲ ਦੇਖ ਰਿਹਾ ਹੈ ਜੇ ਪੰਜਾਬ ਨੂੰ ਬਚਾਉਣਾ ਤੁਸੀਂ ਬਚਾ ਸਕਦੇ ਹੋ 11 ਤਰੀਕ ਨੂੰ ਆਜੋ ਚੋਰ ਪੰਜਾਬ ਚ ਆ ਗਿਆ ਹੈ ਇਹਨਾਂ ਨੂੰ ਕੱਢਣਾ ਬੜਾ ਜ਼ਰੂਰੀ ਹੈ ਤੇ ਤੁਸੀਂ ਕਰ ਸਕਦੇ ਹੋ ਇੱਕ ਇੱਕ ਵੋਟ ਤਕਰੀ ਚੋਂ ਨਿਸ਼ਾਨ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਦੀ ਚੋਂ ਨਿਸ਼ਾਨ ਤਕਰੀ ਮੋਰਾ ਲਾ ਲਿਆ ਬੀਬੀ ਇੰਝ ਕਾ ਲਿਓ ਸਾਰੇ ਚੋਰਾ ਦਿੱਲੀ ਵਾਲੇ ਚੋਰਾ ਨੂੰ ਅਸੀਂ ਬਾਦਲ ਪਾਕਿਸਤਾਨ ਦੇ ਅੰਦਰ ਪਾ ਕੇ ਆਵਾਂਗੇ ਓਏ